ਸਾਹਿਬ ਦੇ ਬਚਨ ਨੇ ਸਹਿਜ ਸੁਭਾਏ ਬਚਨ ਗੁਰ ਭਇਆ, ਲਾਲੂ ਰੰਗਣ ਰੰਗਿਆ ਗਿਆ। ਅਸੀਂ ਤੁਹਾਨੂੰ ਪਿੰਡ ਡੱਲੇ ਦੇ ਇਤਿਹਾਸਿਕ ਗੁਰਦੁਆਰਾ ਪ੍ਰਕਾਸ਼ ਅਸਥਾਨ ਭਾਈ ਲਾਲੂ ਜੀ ਅਤੇ ਤੇਈਆ ਤਾਪ ਕੋਠੜੀ ਦੇ ਦਰਸ਼ਨ ਕਰਵਾ ਰਹੇ ਹਾਂ। ਜਿੱਥੇ ਭਾਈ ਲਾਲੂ ਜੀ ਨੇ ਤੇਈਆ ਤਾਪ ਨੂੰ ਕੈਦ ਕੀਤਾ ਸੀ, ਉੱਥੇ ਹੀ ਹੁਣ ਬਹੁਤ ਹੀ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਭਾਈ ਲਾਲੂ ਜੀ ਡੱਲਾ ਨਗਰ ਦੇ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਦੇ ਵੱਲੋਂ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਲਈ ਬਖਸ਼ੀਆਂ ਚਾਰ ਮੰਜੀਆਂ ਦੇ ਵਿੱਚੋਂ ਦੂਜੇ ਮੰਜੀਦਾਰ ਸਨ। ਮਹਾਨ ਕੋਸ਼ ਦੇ ਪੰਨਾ ਨੰਬਰ 265 ਦੇ ਮੁਤਾਬਿਕ ਭਾਈ ਲਾਲੂ ਜੀ ਡੱਲਾ ਨਿਵਾਸੀ ਸੱਭਰਵਾਲ ਖੱਤਰੀ ਸਨ ਅਤੇ ਉਹਨਾਂ ਨੂੰ ਸ੍ਰੀ ਗੁਰੂ ਅਮਰਦਾਸ ਜੀ ਦੇ ਸਿੱਖ ਹੋ ਕੇ ਆਤਮ ਗਿਆਨ ਦੀ ਪ੍ਰਾਪਤੀ ਹੋਈ। ਭਾਈ ਲਾਲੂ ਜੀ ਨੂੰ ਗੁਰੂ ਅਮਰਦਾਸ ਸਾਹਿਬ ਜੀ ਨੇ ਸਿੱਖੀ ਦੇ ਪ੍ਰਚਾਰ ਦੇ ਲਈ ਮੰਜੀ ਬਖਸ਼ੀ। ਭਾਈ ਲਾਲੂ ਜੀ ਬਹੁਤ ਹੀ ਉੱਚ ਕੋਟੀ ਦੇ ਵੈਦ ਸਨ ਤੇ ਖਾਸ ਕਰਕੇ ਤੇਈਏ ਤਾਪ ਨੂੰ ਦੂਰ ਕਰਨ ਦਾ ਕਮਾਲ ਰੱਖਦੇ ਸਨ। ਇੱਕ ਵਾਰ ਜਦੋਂ ਤੇਈਆ ਤਾਪ ਬਹੁਤ ਫੈਲ ਗਿਆ ਤਾਂ ਸਭ ਦਾ ਇਲਾਜ ਭਾਈ ਲਾਲੂ ਜੀ ਨੇ ਕੀਤਾ। ਇੱਕ ਸ੍ਰੀ ਗੁਰੂ ਅਮਰਦਾਸ ਜੀ ਰਾਤ ਦੇ ਸਮੇਂ ਆਪਣੇ ਆਸਣ ਤੇ ਵਿਰਾਜਮਾਨ ਸੀ ਤੇ ਇੱਕ ਔਰਤ ਵੱਲੋਂ ਪੁਕਾਰ ਕੀਤੀ ਜਾ ਰਹੀ ਸੀ। ਗੁਰੂ ਸਾਹਿਬਾਨ ਨੇ ਜਦੋਂ ਪੁਕਾਰ ਸੁਣੀ ਤਾਂ ਉਹਨਾਂ ਨੇ ਆਪਣੇ ਸੇਵਕ ਨੂੰ ਕਿਹਾ ਕਿ ਅਚਾਨਕ ਇਹ ਕੌਣ ਪੁਕਾਰ ਰਿਹਾ ਹੈ? ਤਾਂ ਭਾਈ ਬੱਲੋ ਜੀ ਨੇ ਦੱਸਿਆ ਕਿ ਇਹ ਔਰਤ ਪੁੱਤਰ ਕਹਿ ਕੇ ਵਿਰਲਾਪ ਕਰ ਰਹੀ ਹੈ, ਜਿਸ ਨੂੰ ਸੁਣ ਕੇ ਗੁਰੂ ਜੀ ਨੇ ਭਾਈ ਬੱਲੋ ਜੀ ਨੂੰ ਖਬਰ ਲਿਆਉਣ ਦੇ ਲਈ ਕਿਹਾ, ਜਿਸ ਤੋਂ ਬਾਅਦ ਭਾਈ ਬੱਲੋ ਜੀ ਉਸ ਔਰਤ ਦੇ ਕੋਲ ਜਾਂਦੇ ਨੇ ਤੇ ਉਹਨਾਂ ਦੀ ਪੁਕਾਰ ਬਾਰੇ ਜਾਣ ਕੇ ਗੁਰੂ ਅਮਰਦਾਸ ਜੀ ਨੂੰ ਆ ਕੇ ਦੱਸਦੇ ਨੇ ਕਿ ਇਸ ਔਰਤ ਦਾ ਸਿਰਫ ਇੱਕ ਹੀ ਪੁੱਤ ਸੀ ਤੇ ਤੇਈਆ ਤਾਪ ਦੇ ਨਾਲ ਉਸ ਨੂੰ ਮਾਰ ਦਿੱਤਾ। ਜਿਸ ਨੂੰ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਉਹਨਾਂ ਨੂੰ ਜਾ ਕੇ ਕਹਿ ਦੇਵੋ ਕਿ ਸਵੇਰੇ ਉਹਨਾਂ ਦਾ ਪੁੱਤ ਜੀਵਿਤ ਹੋ ਜਾਵੇਗਾ, ਉਹ ਵਿਰਲਾਪ ਨਾ ਕਰੇ ਤੇ ਤੇਈਏ ਤਾਪ ਨੂੰ ਅਸੀਂ ਕੈਦ ਦੇ ਵਿੱਚ ਬੰਨ੍ਹ ਲੈਂਦੇ ਹਾਂ। ਜਿਸ ਤੋਂ ਬਾਅਦ ਬੱਲੋ ਜੀ ਨੇ ਉਸ ਔਰਤ ਨੂੰ ਰਵਾਉਣ ਤੋਂ ਹਟਾ ਦਿੱਤਾ ਤੇ ਜਦੋਂ ਸਵੇਰ ਹੋਈ ਤਾਂ ਉਹ ਔਰਤ ਆਪਣੇ ਮਰੇ ਹੋਏ ਪੁੱਤ ਨੂੰ ਲੈ ਕੇ ਆ ਗਈ। ਤਾਂ ਗੁਰੂ ਜੀ ਨੇ ਉੱਠ ਕੇ ਉਸ ਬੱਚੇ ਨੂੰ ਆਪਣੇ ਚਰਨ ਛੁਆਏ ਤੇ ਬੱਚਾ ਮੁੜ ਜੀਵਿਤ ਹੋ ਗਿਆ। ਤੇ ਫਿਰ ਗੁਰੂ ਜੀ ਨੇ ਤੇਈਏ ਤਾਪ ਨੂੰ ਬੁਲਾਇਆ ਤੇ ਉਸ ਦਾ ਬੱਚੇ ਵਾਂਗ ਹੀ ਸਰੀਰ ਬਣਾ ਉਸ ਦੇ ਪੈਰਾਂ ਦੇ ਵਿੱਚ ਜੰਜੀਰਾਂ ਪਾ ਦਿੱਤੀਆਂ ਤੇ ਗਲ ਦੇ ਵਿੱਚ ਪਟਾ ਪਾ ਦਿੱਤਾ ਤੇ ਦੋਹਾਂ ਹੱਥਾਂ ਦੇ ਵਿੱਚ ਹੱਥਕੜੀਆਂ ਪਾ ਦਿੱਤੀਆਂ ਤੇ ਉਹਨੂੰ ਲੋਹੇ ਦੇ ਪਿੰਜਰੇ ਦੇ ਵਿੱਚ ਪਾ ਕੇ ਕੈਦ ਕਰ ਲਿਆ। ਇਸ ਦੇ ਨਾਲ ਹੀ ਗੁਰੂ ਜੀ ਨੇ ਕਿਹਾ ਕਿ ਇਸ ਨੇ ਸਾਡਾ ਡਰ ਨਹੀਂ ਮੰਨਿਆ ਤੇ ਇੱਕ ਵਿਧਵਾ ਤੇ ਇਕਲੌਤੇ ਬੱਚੇ ਨੂੰ ਮਾਰ ਦਿੱਤਾ, ਜਦ ਕਿ ਅਸੀਂ ਪ੍ਰਣ ਕੀਤਾ ਸੀ ਕਿ ਕੋਈ ਵੀ ਪੁੱਤਰ ਆਪਣੇ ਮਾਤਾ-ਪਿਤਾ ਦੇ ਰਹਿੰਦਿਆਂ ਨਹੀਂ ਮਰੇਗਾ, ਪਰ ਤੇਈਆ ਤਾਪ ਨੇ ਸਾਡੇ ਪ੍ਰਣ ਨੂੰ ਕੁਝ ਸਮਝਿਆ ਹੀ ਨਹੀਂ।
ਅੱਗੇ ਉਹਨਾਂ ਨੇ ਕਿਹਾ ਕਿ ਇਸ ਰੋਗ ਨੂੰ ਜੇ ਅਸੀਂ ਸਖਤ ਸਜ਼ਾ ਦੇਵਾਂਗੇ ਤਾਂ ਸਾਡੇ ਨਗਰ ਦੇ ਵਿੱਚ ਕੋਈ ਹੋਰ ਰੋਗ ਨਹੀਂ ਆਵੇਗਾ ਤੇ ਤੇਈਆ ਤਾਪ ਪਿੰਜਰੇ ਦੇ ਵਿੱਚ ਪਿਆ ਰਹੇਗਾ। ਗੋਇੰਦਵਾਲ ਨਗਰੀ ਹੁਣ ਬਿਨਾਂ ਡਰੇ ਰਹੇ। ਜਦ ਕਈ ਮਹੀਨੇ ਬੀਤ ਗਏ ਤਾਂ ਤੇਈਆ ਤਾਪ ਗੁਰੂ ਜੀ ਦੇ ਬਚਨਾਂ ਦੇ ਅਨੁਸਾਰ ਜੰਜੀਰ ਦੇ ਨਾਲ ਬੰਨ੍ਹਿਆ ਸੀ ਤੇ ਬਹੁਤ ਭੁੱਖਾ ਹੋ ਗਿਆ। ਜਿਸ ਤੋਂ ਬਾਅਦ ਉਹ ਗੁਰੂ ਜੀ ਦੇ ਸਿੱਖਾਂ ਨੂੰ ਬੰਦਨਾ ਕਰਦਾ ਸੀ ਤੇ ਕਹਿੰਦਾ ਸੀ, ਕੋਈ ਅਜਿਹਾ ਉਪਕਾਰੀ ਆਓ ਜਿਹੜਾ ਮੇਰੇ ਤੇ ਦਇਆ ਕਰਕੇ ਮੈਨੂੰ ਛੁਡਵਾ ਲਵੇ। ਪੁਰਾਣੇ ਸੇਵਕ ਉਸਦੇ ਕੋਲ ਤਾਂ ਜਾਂਦੇ ਸੀ, ਪਰ ਉਸਦੇ ਲਈ ਕੋਈ ਕੁਝ ਨਹੀਂ ਕਰਦਾ ਸੀ। ਤੇ ਫਿਰ ਇੱਕ ਦਿਨ ਡੱਲੇ ਪਿੰਡ ਦੇ ਸਿੱਖ ਗੁਰੂ ਜੀ ਦੇ ਕੋਲ ਦਰਸ਼ਨ ਕਰਨ ਦੇ ਲਈ ਆਏ ਤਾਂ ਭਾਈ ਲਾਲੋ ਜੀ ਨੇ ਗੁਰੂ ਜੀ ਕੋਲ ਇੱਕ ਪਿੰਜਰਾ ਦੇਖਿਆ ਤੇ ਉਸ ਪਿੰਜਰੇ ਦੇ ਵਿੱਚ ਇੱਕ ਕੈਦ ਹੋਏ ਬੱਚੇ ਨੂੰ ਦੇਖਿਆ, ਜਿਸ ਨੂੰ ਦੇਖ ਕੇ ਉਹਨਾਂ ਦੇ ਮਨ ਦੇ ਵਿੱਚ ਬਹੁਤ ਦਇਆ ਆਈ ਤੇ ਸਤਿਗੁਰਾਂ ਜੀ ਨੇ ਜਾ ਕੇ ਕਿਹਾ ਕਿ ਮਹਾਰਾਜ, ਇਹ ਬੱਚਾ ਮਰ ਜਾਵੇਗਾ, ਇਸ ਨੂੰ ਛੱਡ ਦੇਵੋ। ਜਿਸ ਨੂੰ ਸੁਣ ਤੇਈਆ ਤਾਪ ਦੋਵੇਂ ਹੱਥ ਜੋੜ ਛੁਟਕਾਰਾ ਪਾਉਣ ਦੇ ਲਈ ਬੇਨਤੀ ਕਰਦਾ ਹੈ। ਤਦ ਹੀ ਸ੍ਰੀ ਗੁਰੂ ਅਮਰਦਾਸ ਜੀ ਕਹਿੰਦੇ ਨੇ, ਛੁਡਵਾਓ ਤੇ ਆਪਣੇ ਨਾਲ ਹੀ ਲੈ ਕੇ ਜਾਓ, ਸਾਡੇ ਕੋਲ ਤੇਈਆ ਤਾਪ ਮੁੜ ਕੇ ਨਾ ਆਵੇ। ਜਿਸ ਤੋਂ ਬਾਅਦ ਉਸ ਬੱਚੇ ਨੂੰ ਨਾਲ ਲੈ ਕੇ ਗੁਰੂ ਜੀ ਤੋਂ ਆਗਿਆ ਲੈ ਸਾਰੇ ਚਲੇ ਗਏ। ਜਦ ਉਹ ਸਾਰੇ ਥੋੜ੍ਹੀ ਦੂਰ ਪਹੁੰਚੇ ਤਾਂ ਤੇਈਆ ਤਾਪ ਨੂੰ ਭੁੱਖ ਲੱਗ ਗਈ ਤੇ ਭਾਈ ਲਾਲੋ ਜੀ ਨੂੰ ਹੱਥ ਜੋੜ ਕੇ ਕਹਿਣ ਲੱਗਾ ਕਿ ਹੋਰ ਅੱਗੇ ਚੱਲਣ ਦੀ ਹਿੰਮਤ ਨਹੀਂ ਹੈ। ਇਹ ਸੁਣ ਕੇ ਭਾਈ ਲਾਲੋ ਜੀ ਨੇ ਦਇਆ ਕਰਕੇ ਕਿਹਾ ਕਿ ਅਗਲੇ ਪਿੰਡ ਜਾ ਕੇ ਦਾਲ ਆਟਾ ਲੈ ਕੇ ਭੋਜਨ ਬਣਾਉਂਦੇ ਹਾਂ। ਇਹ ਸੁਣ ਕੇ ਤੇਈਆ ਤਾਪ ਕਹਿੰਦਾ ਹੈ ਕਿ ਉਸ ਦਾ ਭੋਜਨ ਇੱਥੇ ਹੀ ਮੌਜੂਦ ਹੈ, ਪਰ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ ਉਹ ਨਹੀਂ ਖਾ ਸਕਦਾ। ਜਿਸ ਨੂੰ ਸੁਣ ਕੇ ਭਾਈ ਲਾਲੋ ਜੀ ਕਹਿੰਦੇ ਨੇ ਕਿ ਅਸੀਂ ਇੱਥੇ ਠਹਿਰਦੇ ਹਾਂ ਤੇ ਫਿਰ ਤੈਨੂੰ ਨਾਲ ਲੈ ਕੇ ਚੱਲਾਂਗੇ। ਉਸ ਤੋਂ ਬਾਅਦ ਤੇਈਆ ਤਾਪ ਉੱਥੇ ਕੱਪੜੇ ਧੋ ਰਹੇ ਧੋਬੀ ਦੇ ਸਰੀਰ ਨੂੰ ਜਾ ਕੇ ਚੜ੍ਹਿਆ, ਜਿਸ ਤੋਂ ਬਾਅਦ ਧੋਬੀ ਕੰਬਦਾ ਹੋਇਆ ਥੱਲੇ ਡਿੱਗ ਗਿਆ ਤੇ ਉਸ ਦਾ ਸਾਰਾ ਸਰੀਰ ਦਰਦ ਕਰਨ ਲੱਗਾ ਤੇ ਤੇਈਆ ਤਾਪ ਨੇ ਉਸ ਦਾ ਸਾਰਾ ਖੂਨ ਚੂਸ ਲਿਆ। ਇਹ ਦੇਖ ਕੇ ਭਾਈ ਲਾਲੋ ਜੀ ਦੇ ਮਨ ਦੇ ਵਿੱਚ ਇਹ ਸੋਚ ਕੇ ਡਰ ਆ ਗਿਆ ਕਿ ਤੇਈਆ ਤਾਪ ਪਿੰਜਰੇ ਵਿੱਚ ਸੀ, ਜਿਸ ਨੂੰ ਮੈਂ ਛੁਡਵਾਇਆ, ਭਿਆਨਕ ਕਰਮਾਂ ਵਾਲਾ ਆਪਣੇ ਨਾਲ ਲੈ ਆਇਆ। ਜਿਸ ਤੋਂ ਬਾਅਦ ਭਾਈ ਲਾਲੂ ਜੀ ਤੇਈਆ ਤਾਪ ਨੂੰ ਕਹਿੰਦੇ, ਚੱਲ ਪਿੱਛੇ ਮੁੜ ਤੇ ਗੁਰੂ ਜੀ ਦੇ ਦਰਵਾਜ਼ੇ ਤੇ ਚੱਲ, ਮੈਂ ਤੈਨੂੰ ਆਪਣੇ ਨਾਲ ਨਹੀਂ ਲਿਜਾਣਾ, ਤੂੰ ਲੋਕਾਂ ਨੂੰ ਦੁੱਖ ਦੇਣ ਵਾਲਾ ਵੱਡਾ ਪਾਪੀ ਏ। ਜਦੋਂ ਗੁਰੂ ਜੀ ਨੇ ਤੈਨੂੰ ਕੈਦ ਰੱਖਣਗੇ ਤਾਂ ਖੂਨ ਦਾ ਭੋਜਨ ਕਿੱਥੋਂ ਲਵੇਂਗਾ? ਇਹ ਸੁਣ ਤੇਈਆ ਤਾਪ ਬਹੁਤ ਡਰ ਗਿਆ ਤੇ ਬੇਨਤੀ ਕਰਨ ਲੱਗਾ, ਹੁਣ ਮੈਨੂੰ ਗੁਰੂ ਜੀ ਦੇ ਕੋਲ ਨਾ ਲੈ ਕੇ ਜਾਵੋ, ਮੈਂ ਤੁਹਾਡੇ ਹੁਕਮ ਅਨੁਸਾਰ ਚੱਲਾਂਗਾ। ਇਸ ਤੋਂ ਬਾਅਦ ਮੁੜ ਕੋਈ ਵੀ ਰੋਗ ਗੁਰੂ ਜੀ ਦੀ ਨਹੀਂ ਆਇਆ। ਭਾਈ ਲਾਲੂ ਜੀ ਤੇਈਏ ਤਾਪ ਨੂੰ ਨਾਲ ਲੈ ਕੇ ਆਪਣੇ ਨਗਰ ਡੱਲਾ ਸਾਹਿਬ ਆ ਗਏ ਤੇ ਇੱਥੇ ਕੋਠੜੀ ਦੇ ਵਿੱਚ ਖੇਡ ਕਰ ਦਿੱਤਾ। ਅਜਿਹੀ ਮੰਨਤ ਹੈ।
ਕਿ ਤੇਈਏ ਤਾਪ ਨੇ ਭਾਈ ਲਾਲੂ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਦਿਆਲੂ ਹੋ ਤੇ ਉਸ ਨੂੰ ਕੁਝ ਸਮੇਂ ਦੇ ਲਈ ਆਜ਼ਾਦੀ ਦਿੱਤੀ ਜਾਵੇ। ਤਾਂ ਭਾਈ ਲਾਲੂ ਜੀ ਨੇ ਬਚਨ ਕੀਤਾ ਕਿ ਤੁਸੀਂ ਕਿਸੇ ਦਾ ਲਹੂ ਨਹੀਂ ਪੀਣਾ, ਤੁਹਾਡੀ ਖੁਰਾਕ ਸੰਗਤ ਵੱਲੋਂ ਲਿਆਂਦੀ ਗੁੜ ਦੇ ਨਾਲ ਬਣੀ ਮਣੀ ਹੋਵੇਗੀ। ਤਾਂ ਉਸ ਸਮੇਂ ਤੋਂ ਹੀ ਇਤਿਹਾਸਕ ਨਗਰ ਡੱਲਾ ਸਾਹਿਬ ਵਿਖੇ 15 ਦਿਨ ਦੇ ਲਈ ਕੋਠੜੀ ਦਾ ਦਰਵਾਜ਼ਾ ਖੋਲ੍ਹ ਦਿੱਤਾ ਜਾਂਦਾ ਹੈ। ਤੇਈਆ ਤਾਪ ਦੀ ਕੋਠੜੀ ਦੇ ਦਰਵਾਜ਼ੇ ਖੁੱਲ੍ਹਣ ਤੇ 15 ਦਿਨ ਤੱਕ ਸਮਾਗਮ ਚੱਲਦੇ ਨੇ ਤੇ ਆਖਰੀ 3 ਦਿਨ ਵੱਡੇ ਧਾਰਮਿਕ ਸਮਾਗਮ ਕਰਵਾਏ ਜਾਂਦੇ ਨੇ, ਜਿਸ ਦੇ ਵਿੱਚ ਇਸ ਵਾਰ 22 ਸਤੰਬਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ 24 ਸਤੰਬਰ ਨੂੰ ਭੋਗ ਪੈਣਗੇ ਤੇ ਨਗਰ ਦੇ ਵਿੱਚ ਨਗਰ ਕੀਰਤਨ ਵੀ ਨਿਕਲੇਗਾ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।